ਪਿਆਰੇ ਦੋਸਤੋ, ਅੱਜ ਗੱਲ ਕਰਦੇ ਹਾਂ, ਜਦੋਂ ਬਰਾਤ ਆਉਂਦੀ ਹੈ ਤਾਂ ਲਾੜੇ ਦੀਆਂ ਸਾਲੀਆਂ ਬਾਰ ਰੋਕਦੀਆਂ ਨੇ ਤੇ ਲਾੜਾ ਰੀਬਨ ਕੱਟਣ ਦੀ ਰਸਮ ਅਦਾ ਕਰਦਾ। ਪੁਰਾਣੇ ਸਮੇਂ ਦੇ ਵਿੱਚ ਜਦੋਂ ਬਰਾਤ ਆਉਂਦੀ ਸੀ ਤਾਂ ਸਭ ਤੋਂ ਪਹਿਲਾਂ ਜੰਨ ਨੂੰ ਬੰਨ੍ਹਿਆ ਜਾਂਦਾ ਸੀ, ਅਰਥਾਤ ਕਵਿਤਾ ਦੇ ਰਾਹੀਂ ਪ੍ਰਸ਼ਨ ਉੱਤਰ ਕੀਤੇ ਜਾਂਦੇ ਸੀ। ਉਸ ਤੋਂ ਬਾਅਦ ਸਿੱਠਣੀਆਂ ਦਿੱਤੀਆਂ ਜਾਂਦੀਆਂ ਸੀ, ਹਾਸਾ ਮਖੌਲ ਕੀਤਾ ਜਾਂਦਾ ਸੀ। ਇਸ ਦੀ ਜਗ੍ਹਾ ਅੱਜ ਕੱਲ੍ਹ ਲੈ ਲਈ ਹੈ ਬਾਰ ਰੋਕਣ ਨੇ ਤੇ ਰੀਬਨ ਕੱਟਣ ਨੇ। ਬਾਰ ਰੋਕਣ ਦੀ ਪਰੰਪਰਾ ਸਾਡੇ ਜ਼ਰੂਰ ਪੁਰਾਣੀ ਹੈ, ਕਿਉਂਕਿ ਜਦੋਂ ਲਾੜਾ ਲਾੜੀ ਨੂੰ ਲੈ ਕੇ ਆਪਣੇ ਘਰ ਪਹੁੰਚਦਾ ਸੀ ਤਾਂ ਲਾੜੇ ਦੀ ਭੈਣ ਉਹਨਾਂ ਦੋਨਾਂ ਨੂੰ ਬਾਰ ਤੇ ਰੋਕ ਲੈਂਦੀ ਸੀ, ਸ਼ਗਨ ਲੈ ਕੇ ਅੰਦਰ ਜਾਣ ਦਿੰਦੀ ਸੀ। ਇਹ ਪਰੰਪਰਾ ਤਾਂ ਸਾਡੇ ਪੁਰਾਣੀ ਹੈ, ਪਰ ਰੀਬਨ ਕੱਟਣ ਦੀ ਪਰੰਪਰਾ ਬਿਲਕੁਲ ਨਵੀਂ ਹੈ। ਇਸ ਦੀ ਸ਼ੁਰੂਆਤ ਮੰਨੀ ਜਾਂਦੀ ਹੈ ਅਠਾਰਾਂ ਸੌ ਈਸਵੀ ਦੇ ਵਿੱਚ ਪੱਛਮੀ ਮੁਲਕਾਂ ਤੋਂ, ਜਦੋਂ ਰੇਲਵੇ ਲਾਈਨ ਦਾ ਉਦਘਾਟਨ ਕੀਤਾ ਗਿਆ ਤਾਂ ਕਹਿੰਦੇ ਪਹਿਲੀ ਵਾਰ ਰਿਬਨ ਕੱਟਿਆ ਗਿਆ। ਲਾਲ ਰੰਗ ਸ਼ਗਨਾਂ ਦਾ ਰੰਗ ਮੰਨਿਆ ਜਾਂਦਾ, ਦ੍ਰਿੜਤਾ ਦਾ ਰੰਗ ਮੰਨਿਆ ਜਾਂਦਾ। ਸੋ ਸਾਡੇ ਤੇ ਮੰਨਿਆ ਜਾਂਦਾ ਵੀ ਕਿਸੇ ਕਾਰਜ ਦਾ ਸ਼ੁਭ ਪ੍ਰਾਰੰਭ ਕਰਨਾ ਹੋਵੇ ਤਾਂ ਲਾਲ ਰੀਬਨ ਕੱਟ ਲਵੋ। ਸੋ ਇਸੇ ਤਰ੍ਹਾਂ ਹੋ ਸਕਦਾ ਸਾਡੇ ਲੋਕਾਂ ਨੇ ਵੀ ਅਪਣਾ ਲਿਆ ਵੀ ਵਿਆਹ ਵਾਲੇ ਕਾਰਜ ਦੇ ਸ਼ੁਭ ਪ੍ਰਾਰੰਭ ਹੋ ਰਹੇ ਨੇ, ਸਾਰੇ ਪ੍ਰੋਗਰਾਮ ਸ਼ੁਰੂ ਹੋ ਰਹੇ ਨੇ, ਸੋ ਇਸ ਨੂੰ ਲਾਲ ਰੰਗ ਦਾ ਰਿਬਨ ਕੱਟ ਕੇ ਸ਼ੁਰੂਆਤ ਕੀਤੀ ਜਾਵੇ, ਖੁਸ਼ੀਆਂ ਵਿੱਚ ਵਾਧਾ ਕੀਤਾ ਜਾਵੇ। ਪਰ ਇਹ ਪੁਰਾਣੀ।